ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ।
ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਏ।
ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੇਹ ਮਲਾਏ। ਬਿਖਿਆ ਕਾ ਧਨ ਬਹੁਤਾ ਅਭਿਮਾਨ, ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਏ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਿਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ।
ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਿਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਹੀ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ।
ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲੇਹ ਮਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ, ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ, ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ, ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ, ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ, ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਈ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਵਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ।
ਗੁਰ ਪ੍ਰਸਾਦੀ ਹਉਮੈ ਜਾਏ। ਆਪੇ ਬਖਸ਼ੇ ਲੇਹ ਮਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਈ। ਆਪੇ ਬਖਸ਼ੇ ਲੇਹ ਮਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ। ਹੰਕਾਰ ਡੂਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਈ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਈ। ਆਪੇ ਬਖਸ਼ੇ ਲੇਹ ਮਲਾਈ। ਬਿਖਿਆ ਕਾ ਧਨ ਬਹੁਤਾ ਅਭਿਮਾਨ।
ਹੰਕਾਰ ਡੁਬੇ ਨਾ ਪਾਵੇ ਮਾਨ। ਆਪ ਛੋੜ ਸਦਾ ਸੁਖ ਹੋਈ। ਗੁਰਮਤਿ ਸਲਾਈ ਸੱਚ ਸੋਈ। ਆਪੇ ਸਾਜੇ ਕਰਤਾ ਸੋਈ। ਤਿਸ ਬਿਨ ਦੂਜਾ ਅਵਰ ਨਾ ਕੋਈ। ਜਿਸ ਸੱਚ ਲਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਨਾਵੇਂ ਕੀ ਕੀਮਤ ਮਤ ਕਹੀ ਨ ਜਾਈ। ਸੇ ਜਨ ਧੰਨ ਜਿਨ ਏਕ ਨਾਮ ਲਿਵ ਲਾਈ। ਗੁਰਮਤਿ ਸਾਚੀ ਸੱਚਾ ਵਿਚਾਰਾ। ਆਪੇ ਬਖਸ਼ੇ ਦੇਹ ਵਿਚਾਰਾ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਉਮੈ ਵਿੱਚ ਸਭ ਕਾਰ ਕਮਾਵੈ। ਗੁਰ ਪ੍ਰਸਾਦੀ ਹਉਮੈ ਜਾਏ।